ਅੱਜ ਆਪਾਂ ਇੱਕ ਹੋਰ ਮੁੱਦੇ ਨੂੰ ਲੈ ਕੇ ਗੱਲ ਕਰਦੇ ਹਾਂ। ਉਹ ਮੁੱਦਾ ਜੁੜਿਆ ਹੈਗਾ ਬਾਦਲ ਪਰਿਵਾਰ ਦੇ ਨਾਲ। ਮੈਨੂੰ ਕਿਸੇ ਨੇ ਉਲਾਂਭਾ ਦਿੱਤਾ ਕਿ ਤੂੰ ਵੀਡੀਓ ਜਿਹੜੀਆਂ ਬਾਦਲ ਪਰਿਵਾਰ ਦੇ ਖਿਲਾਫ, ਯਾਨੀ ਕਿ ਜਿਹੜੇ ਉਹਨਾਂ ਨੇ ਕੁਕਰਮ ਕੀਤੇ ਨੇ, ਪਾਪ ਕੀਤੇ, ਤੇ ਉਹਨਾਂ ਦੇ ਖਿਲਾਫ ਘੱਟ ਬੋਲਦਾ। ਮੈਂ ਆਖਿਆ, ਤੈਨੂੰ ਕੌਣ ਕਹਿੰਦਾ? ਮੈਂ ਕਿਹਾ, ਤੂੰ ਵੀਡੀਓ ਸੁਣਦਾ ਪੂਰੀਆਂ? ਕਹਿੰਦਾ, ਕਦੇ ਕਦੇ ਟਾਈਮ ਲੱਗਦਾ, ਸੁਣ ਲਈਦੀ ਆ। ਮੈਂ ਕਿਹਾ, ਪਹਿਲਾਂ ਤਾਂ ਤੂੰ ਵੀਡੀਓ ਪੂਰੀਆਂ ਸੁਣਿਆ ਕਰ ਤੇ ਫੇਰ ਜਾ ਕੇ, ਮੈਂ ਕਿਹਾ, ਤੂੰ ਉਲਾਂਭਾ ਦੇਈਂ। ਹੁਣ ਆਪਾਂ ਵੀਡੀਓ ਕਰਦੇ ਹਾਂ ਸਟਾਰਟ। ਸਭ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਅੱਜ ਸਾਰਿਆਂ ਦਾ ਉਲਾਂਭਾ ਲਾਉਣੇ ਆ। ਸੁਖਬੀਰ ਬਾਦਲ ਤੋਂ ਗੱਲ ਆਪਾਂ ਸ਼ੁਰੂ ਕਰਦੇ ਹਾਂ। ਵੈਸੇ ਤਾਂ ਵੱਡਾ ਬਾਦਲ ਵੀ ਜਿਹੜਾ ਚਲਿਆ ਗਿਆ, ਇਹਨਾਂ ਦੇ ਜਿਹੜਾ ਰਾਜ ਸੀ, 3 ਸਾਲ ਰਾਜ ਦੇ ਵਿੱਚ ਬੇਅਦਬੀਆਂ ਹੋਈਆਂ। ਇੱਕ ਸਿਆਣੇ ਦੀ ਕਹਾਵਤ ਆ, ਕਹਿੰਦੇ, ਵਕਤੋਂ ਖੁੰਝੀ ਡੂਮਣੀ ਗਾਵੇ ਆਲ ਪਤਾਲ। ਇਹ ਸੁਖਬੀਰ ਬਾਦਲ ਤੇ ਜਿਹੜੀ ਅੱਜ ਦੀ ਗੱਲ ਹੈ, ਢੁੱਕ ਰਹੀ ਹੈ ਬਿਲਕੁਲ। ਜਿਵੇਂ ਕਹਿੰਦੇ ਹੁੰਦੇ ਆ ਨਾ, ਬੰਦਾ ਜਿਹਦਾ ਵਕਤ ਹੁੰਦਾ ਜਦ ਬੰਦੇ ਕੋਲੋਂ, ਉਹ ਬੰਦਾ ਵਕਤ ਉਦੋਂ ਉਹਨੂੰ ਵਿਚਾਰਦਾ ਨਹੀਂ, ਉਦੋਂ ਹੰਕਾਰ ਹੁੰਦਾ ਉਹਦੇ ਅੰਦਰ। ਜਦੋਂ ਵਕਤ ਲੰਘ ਜਾਂਦਾ ਚੰਗਾ ਤੇ ਬੁਰਾ ਵਕਤ ਪੈ ਜਾਂਦਾ, ਤੇ ਉਹ ਫਿਰ ਜਾਣੀ ਕਿ ਕੰਧਾਂ ਵਿੱਚ ਟੱਕਰਾਂ ਮਾਰਦਾ, ਕਦੇ ਉੱਧਰ ਭਟਕਦਾ, ਕਦੇ ਉੱਧਰ ਭਟਕਦਾ, ਕਦੇ ਕਹਿੰਦਾ ਮੈਂ ਰੁੱਸਿਆਂ ਨੂੰ ਮਨਾਉਣਾ। ਫਿਰ ਨਾ ਰੁੱਸੇ ਮੰਨਣਾ ਜਿਹੜੀ, ਨਾ ਉਹਦੀ ਭਟਕਣਾ ਜਿਹੜੀ ਉਹ ਖਤਮ ਹੋਵੇ। ਇੱਕ ਹੋਰ ਸਿਆਣੇ ਦਾ ਕਹਿਣਾ ਗਾ ਕਿ ਜੱਗ ਭਾਵੇਂ ਸਾਰਾ ਰੁੱਸ ਜੇ, ਮੇਰਾ ਰੁੱਸੇ ਨਾ ਕਲਗੀਆਂ ਵਾਲਾ। ਬਾਦਲ ਸਿਆਂ, ਹੁਣ ਤੇਰੇ ਨਾਲ ਜੱਗ ਵੀ ਰੁੱਸ ਗਿਆ ਤੇ ਗੁਰੂ ਗੋਬਿੰਦ ਸਿੰਘ ਜੀ ਵੀ ਰੁੱਸ ਗਏ, ਗੁਰੂ ਵੀ ਰੁੱਸ ਗਏ ਤੇਰੇ ਨਾਲ। ਤੂੰ ਪਾਪ ਹੀ ਤੁਸੀਂ ਤੁਹਾਡੇ ਟੱਬਰ ਨੇ ਐਨੇ ਕੀਤੇ ਨੇ। ਤੇਰਾ ਪਿਓ ਪ੍ਰਕਾਸ਼ ਸਿੰਘ ਬਾਦਲ, ਸਭ ਨੂੰ ਪਤਾ ਕਿ ਕੀ ਕੁਝ ਕੀਤਾ ਉਹਨੇ, ਕੀ ਕਰਦਾ ਰਿਹਾ। 1978 ਦੀ ਵਿਸਾਖੀ ਵਾਲੇ ਦਿਨ ਨਿਰੰਕਾਰੀ ਕਾਂਡ ਹੁੰਦਾ ਗਾ ਸ੍ਰੀ ਅੰਮ੍ਰਿਤਸਰ ਦੀ ਧਰਤੀ ਦੇ ਉੱਤੇ, ਜਿਸ ਨੂੰ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਦੇ ਸਿੰਘ ਸਮਝਾਉਣ ਲਈ ਨਰਕਧਾਰੀ ਨੇ ਗਏ ਸੀ ਕਿ ਤੂੰ ਜਿਹੜਾ ਆਪਦਾ ਇਹ ਡਰਾਮਾ ਜਿਹੜਾ ਕਰਦਾ ਗਾ, ਤੂੰ ਸਤਸੰਗ ਕਹਿਣਾ ਗਾ, ਇਸ ਨੂੰ ਹੋਰ ਜਗ੍ਹਾ ਤੇ ਕਰ ਲਾ, ਬਦਲ ਲਾ। ਪਰ ਅੱਗੋਂ ਗੁਰਬਚਨੇ ਨਰਕਧਾਰੀ ਦੀਆਂ ਜਿਹੜੀਆਂ ਗੁੰਡੇ ਸੀ, ਉਹਨਾਂ ਨੇ ਬੇਹੱਤੇ ਨਿਹੰਗ ਸਿੰਘਾਂ ਤੇ, ਕੀਰਤਨੀ ਸਿੰਘਾਂ ਤੇ, ਤੇ ਸੰਤ ਭਿੰਡਰਾਂ ਵਾਲੇ ਦੇ ਜਥੇ ਤੇ ਗੋਲੀਆਂ ਚਲਾ ਦਿੱਤੀਆਂ, ਜਿਸ ਦੇ ਵਿੱਚ 13 ਸਿੰਘ ਸ਼ਹੀਦ ਹੋ ਗਏ ਤੇ ਬਹੁਤੇ ਜ਼ਿਆਦਾ ਜਿਹੜੇ ਫੱਟੜ ਹੋ ਗਏ।
ਬਾਦਲ ਨੇ ਆਪਦੀ ਗੱਡੀ 'ਚ ਬਿਠਾ ਕੇ ਜਾਣੀ ਕਿ ਉਸ ਨਰਕਧਾਰੀ ਨੂੰ, ਗੁਰੂ ਡੰਮ ਨੂੰ ਦਰਬਾਰ ਸਾਹਿਬ ਅੰਮ੍ਰਿਤਸਰ ਤੋਂ ਬਾਹਰ ਕੱਢਿਆ। ਸਿੰਘਾਂ ਦਾ ਰੋਸ ਦੇਖਦੇ ਹੋਏ ਮੁੱਖ ਮੰਤਰੀ ਹੁੰਦੇ ਹੋਏ 1978 ਦੇ ਵਿੱਚ ਉਸ ਨਰਕਧਾਰੀ ਨੂੰ ਦਿੱਲੀ ਪਹੁੰਚਾਇਆ। ਉਸ ਤੋਂ ਬਾਅਦ ਜਿਹੜਾ ਉਹਦਾ ਕੇਸ ਸੀ, ਉਹ ਵੀ ਕਰਨਾਲ ਦੇ ਵਿੱਚ ਤਬਦੀਲ ਕੀਤਾ, ਜਿੱਥੋਂ ਮੁੱਢ ਵੱਜਦਾ ਗਾ ਬਾਦਲ ਪਰਿਵਾਰ ਦਾ। ਉਸ ਤੋਂ ਬਾਅਦ 78 ਲੰਘਦਾ, 84 ਹੁੰਦੀ ਆ। 84 ਦੇ ਵਿੱਚ ਘੱਲੂਘਾਰਾ ਕੀਤਾ ਜਾਂਦਾ ਇੰਦਰਾ ਗਾਂਧੀ ਵੱਲੋਂ ਤੇ ਇੰਦਰਾ ਗਾਂਧੀ ਦਾ ਸਾਥ ਦੇਣ ਵਾਲੇ ਵੀ ਬਾਦਲ ਪਰਿਵਾਰ ਕੇ ਰਹੇ ਨੇ। ਇਹਨਾਂ ਦੀ ਜੁੰਡਲੀ ਰਹੀ ਆ, ਲੌਂਗੋਵਾਲ ਹੋਵੇ, ਤਲਵੰਡੀ ਹੋਵੇ, ਟੌਹੜਾ ਹੋਵੇ ਤੇ ਹੋਰ ਜਿਹੜੇ ਜਿਹੜੇ ਆਪਾਂ ਅਕਾਲੀ ਲੀਡਰ ਕਹਿ ਦਈਏ ਕਿ ਇਹਨਾਂ ਦੇ ਬਾਦਲ ਦਲੀਏ ਦੇ ਜਿਹੜੇ ਨਾਲ ਸੀ, ਉਹ ਰਲ ਕੇ ਜਿਹੜਾ ਦਰਬਾਰ ਸਾਹਿਬ ਤੇ ਅਟੈਕ ਕਰਵਾਇਆ। ਇਹ ਬਾਹਾਂ ਖੜ੍ਹੀਆਂ ਕਰਕੇ ਉੱਥੋਂ ਲੰਘ ਆਏ ਤੇ ਸੰਤ ਬਾਬਾ ਜਰਨੈਲ ਸਿੰਘ ਦੇ ਨਾਲ ਦੇ ਸਿੰਘਾਂ ਨੂੰ ਸ਼ਹੀਦ ਕੀਤਾ ਗਿਆ ਕਾਂਗਰਸ ਸਰਕਾਰ ਵੱਲੋਂ। ਉੱਥੋਂ ਵੀ ਇਹ ਭਗੌੜੇ ਹੋ ਗਏ। ਉਹਦੇ ਵਿੱਚੋਂ ਜਿਹੜੀ ਪੰਜ ਵਾਰੀ ਇਹਦੀ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਰਹੇ ਨੇ, ਪੰਜ ਵਾਰੀ ਸਰਕਾਰ ਰਾਜ ਕੀਤਾ, ਜਾਣੀ ਕਿ 25 ਸਾਲ ਜਿਹੜਾ ਰਾਜ ਕੀਤਾ ਇਹਨਾਂ ਨੇ। ਫਿਰ ਇਹਨਾਂ ਦੇ ਹੀ ਟਾਈਮ ਦੇ ਵਿੱਚ ਬੇਅਦਬੀਆਂ ਦਾ ਦੌਰ ਸ਼ੁਰੂ ਹੋਇਆ। ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਸਾਰਿਆਂ ਨੂੰ ਪਤਾ ਕਿ ਸਰਸੇ ਵਾਲੇ ਸਾਧ ਨੇ ਆਪ ਦੇ ਜਿਹੜੇ ਜੁੰਡਲੀ ਸੀ, ਉਹਨਾਂ ਦੀ ਪ੍ਰੇਮੀ ਕਹਿੰਦੇ ਨੇ ਜਿਨ੍ਹਾਂ ਨੂੰ, ਉਹਨਾਂ ਦੁਸ਼ਟਾਂ ਤੋਂ ਕਰਵਾਈਆਂ ਨੇ। ਪਰ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਰਿਹਾ, ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਰਿਹਾ। ਉਹਨਾਂ ਬੇਅਦਬੀਆਂ ਦਾ ਇਨਸਾਫ ਤਾਂ ਕਿੱਥੋਂ ਦਿਵਾਉਣਾ ਸੀ ਸਿੱਖ ਸੰਗਤ ਨੂੰ? ਉੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਰੋਸ ਦੇ ਵਜੋਂ ਜਿਹੜੀਆਂ ਸੰਗਤਾਂ ਉੱਥੇ ਧਰਨਾ ਦਿੱਤਾ ਹੋਇਆ ਸੀ ਕਿ ਇਹਨਾਂ ਦੋਸ਼ੀਆਂ ਨੂੰ ਸਰਕਾਰ ਫੜੇ ਤੇ ਨਿਆਂ ਜਿਹੜਾ ਸਿੱਖਾਂ ਨੂੰ ਦਿੱਤਾ ਜਾਵੇ। ਹੋਇਆ ਕਿ ਨਿਹੱਥੇ ਸਿੰਘਾਂ ਉੱਤੇ, ਨਿਹੱਥੀ ਸੰਗਤ ਦੇ ਉੱਤੇ, ਪਾਠ ਕਰਦਿਆਂ ਉੱਤੇ ਗੋਲੀਆਂ ਚਲਾ ਦਿੱਤੀਆਂ ਬਾਦਲ ਦੀ ਪੁਲਿਸ ਵੱਲੋਂ। ਬਾਦਲ ਦੇ ਕਹਿਣ ਦੇ ਉੱਤੇ ਗੋਲੀ ਕਾਂਡ ਹੋਇਆ, ਬਹਿਬਲ ਗੋਲੀ ਕਾਂਡ ਵਾਪਰਿਆ। ਬਰਗਾੜੀ ਦੇ ਵਿੱਚ ਕੀ ਕੁਝ ਹੋਇਆ, ਸਾਰੀ ਸੰਗਤ ਨੂੰ, ਸਾਰੇ ਲੋਕਾਂ ਨੂੰ ਪਤਾ ਗਾ। 3 ਸਾਲ ਫਿਰ ਇਹਦੀ ਸਰਕਾਰ ਰਹੀ, 3 ਸਾਲ ਲੰਘ ਗਏ, ਕਿਸੇ ਨੂੰ ਨਿਆਂ ਨਹੀਂ ਮਿਲਿਆ। ਗੁਰੂ ਗ੍ਰੰਥ ਸਾਹਿਬ ਦਾ ਨਿਆਂ ਨਹੀਂ ਦੇ ਸਕਿਆ ਇਹ ਬੰਦਾ, ਹੋਰ ਨਿਆਂ ਕਿੱਥੋਂ ਦੇ ਦੂਗਾ?
ਫਿਰ ਕੈਪਟਨ ਦੀ ਸਰਕਾਰ ਆਈ, 5 ਸਾਲ ਉਹਦੇ ਲੰਘ ਗਏ, ਉਹਨੇ ਕਿਉਂ ਨਹੀਂ ਨਿਆਂ ਦਿੱਤਾ? ਫਿਰ ਹੁਣ ਆਮ ਆਦਮੀ ਪਾਰਟੀ ਸਰਕਾਰ ਆਈ ਆ, ਇਹਨਾਂ ਨੇ ਵੀ ਕਿਹਾ ਕਿ ਅਸੀਂ 6 ਮਹੀਨੇ ਸਾਨੂੰ ਦੇ ਦਿਓ, ਅਸੀਂ ਤੁਹਾਨੂੰ ਜਿਹੜਾ ਬੇਅਦਬੀਆਂ ਜਿਹੜਾ ਦੋਸ਼ੀ ਨੇ ਉਹ ਕਟਹਿਰੇ ਵਿੱਚ ਖੜ੍ਹੇ ਕਰਾਂਗੇ। ਤੇ ਕਿਹੜੇ ਕਿਹੜੇ ਦੋਸ਼ੀ ਨੇ, ਉਹਨਾਂ ਦੇ ਵਿੱਚੋਂ ਬਾਦਲ ਦਾ ਨਾਮ, ਸੁਖਬੀਰ ਬਾਦਲ ਦਾ ਨਾਮ ਵੀ ਆਉਂਦਾ, ਬਾਦਲ ਦਾ ਨਾਮ ਵੀ ਆਉਂਦਾ, ਜਿਹੜਾ ਉੱਥੋਂ ਦੇ ਮੁੱਖ ਜਿਹੜੇ ਡੀਜੀਪੀ, ਏਡੀਜੀਪੀ ਸਾਰਿਆਂ ਦਾ ਜਿਹੜੇ ਨਾਮ ਵਿੱਚ ਆਉਂਦਾ ਗਾ। ਨਾਮਜ਼ਦ ਕੀਤੇ ਜਾਂਦੇ ਨੇ, ਪਰ ਹਾਲੇ ਤੱਕ ਕਿਸੇ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ। ਤੇ ਕਹਿਣ ਦਾ ਭਾਵ ਕਿ ਜਦੋਂ ਤੁਹਾਡੇ ਕੋਲ ਮੌਕਾ ਸੀ, ਜਦੋਂ ਤੁਹਾਡੇ ਕੋਲੇ ਵਜ਼ੀਰੀਆਂ ਸੀ, ਅਹੁਦੇ ਸੀ, ਤੁਹਾਡੀ ਪੰਜਾਬ ਦੇ ਵਿੱਚ ਵੀ ਸਰਕਾਰ ਸੀ ਤੇ ਸੈਂਟਰ ਦੇ ਵਿੱਚ ਮੋਦੀ ਦੇ ਨਾਲ ਵੀ ਯਾਰੀ ਸੀ, ਤੁਸੀਂ ਉਦੋਂ ਸਿੱਖਾਂ ਨੂੰ ਨਿਆਂ ਨਹੀਂ ਦਵਾ ਸਕੇ। ਹੁਣ ਤੁਸੀਂ ਫਿਰ ਇਲੈਕਸ਼ਨ ਆ ਰਹੀਆਂ ਨੇ 24 ਦੀਆਂ, ਹੁਣ ਸੁਖਬੀਰ ਬਾਦਲ ਜਿਹੜਾ ਇੱਕ ਹੋਰ ਢੰਗ ਕਰਦਾ ਗਾ, ਢਕਵੰਜ ਕਰਦਾ ਗਾ, ਸ੍ਰੀ ਅਕਾਲ ਤਖਤ ਸਾਹਿਬ ਤੇ ਜਾਂਦਾ, ਮਾਫੀਆਂ ਮੰਗਦਾ। ਮਿੱਤਰਾ, ਹੁਣ ਮਾਫੀਆਂ ਮੰਗਣ ਦਾ ਫਾਇਦਾ ਲੰਘ ਚੁੱਕਿਆ। ਤੁਹਾਡੇ ਪਰਿਵਾਰ ਨੇ ਜਿਹੜਾ ਇਹ ਸਭ ਕੁਝ ਗਵਾ ਚੁੱਕਿਆ। ਜਦੋਂ ਟਾਈਮ ਸੀ ਮਾਫੀ ਮੰਗਣ ਦਾ ਤੁਹਾਡੇ ਕੋਲੇ, ਗੁਰੂ ਗ੍ਰੰਥ ਸਾਹਿਬ ਦੀ ਜਦੋਂ ਬੇਅਦਬੀਆਂ ਹੋਈਆਂ ਸੀ, ਤੁਹਾਡੇ ਕੋਲੋਂ ਜੇ ਕੁਛ ਹੱਲ ਨਹੀਂ ਹੁੰਦਾ ਸੀ ਤਾਂ ਤੁਸੀਂ ਉਦੋਂ ਹੀ ਜਿਹੜੀ ਮਾਫੀ ਮੰਗਣੀ ਸੀ, ਜਾਂ ਫਿਰ ਤੁਸੀਂ ਸੌਦਾ ਸਾਧ ਨੂੰ ਜਿਹੜੀ ਤੁਸੀਂ ਸੁਖਬੀਰ ਬਾਦਲ ਨੇ ਸਵਾਗ ਜਿਹੜਾ ਰਚਾਇਆ, ਉਹਨੂੰ ਦਿੱਤੀ ਆ ਫਰਾਕ ਲਿਆ ਕੇ ਉਹਨੂੰ ਸੌਦਾ ਸਾਧ ਨੂੰ, ਮਾਫੀਨਾਮਾ ਵੀ ਤੁਹਾਡੇ ਅਕਾਲ ਤਖਤ ਸਾਹਿਬ ਤੋਂ ਦਿੱਤਾ ਜਾਂਦਾ ਗਾ, ਤੁਹਾਡੇ ਕਹਿਣ ਤੇ ਦਿੱਤਾ ਜਾਂਦਾ ਗਾ। ਸੁਖਬੀਰ ਸਿੰਘ ਬਾਦਲ ਸਿਉਂ, ਤੁਸੀਂ ਉਦੋਂ ਮਾਫੀਆਂ ਨਹੀਂ ਮੰਗੀਆਂ, ਉਦੋਂ ਮਾਫੀ ਨਹੀਂ ਮੰਗੀ ਤੁਸੀਂ। ਹੁਣ ਤੁਹਾਡੀ ਕੁਰਸੀ ਨੂੰ ਖਤਰਾ, ਤੁਹਾਡੀ ਕੁਰਸੀ ਨੂੰ ਖਤਰਾ। ਹੋਰ ਤੁਹਾਡੇ ਕੋਲੇ ਮਾਫੀ ਮੰਗਣ ਦਾ ਕੋਈ ਇਹ ਨਹੀਂ ਕਿ ਸਿੱਖ ਕੌਮ ਤੁਹਾਡੇ ਤੋਂ, ਤੁਸੀਂ ਸਿੱਖ ਕੌਮ ਦੇ ਹਮਾਇਤੀ ਹੋ। ਤੁਹਾਡੀ ਕੁਰਸੀ ਗਈ ਚਲੀ ਗਈ, ਤੁਸੀਂ ਕੁਰਸੀ ਦੇ ਖਾਤਰ ਜਿਹੜੀ ਕੁਰਸੀ ਨੂੰ ਬਰਕਰਾਰ ਰੱਖਣ ਦੇ ਲਈ ਮਾਫੀਆਂ ਮੰਗ ਰਹੇ ਹੋ ਕਿ ਦੁਬਾਰੇ ਕੁਰਸੀ ਫੇਰ ਆ ਜੇ। ਮੈਂ ਪਹਿਲੇ ਸ਼ੁਰੂ ਵਿੱਚ ਕਹਿ ਦਿੱਤਾ ਸੀ ਕਿ ਵਕਤ ਗਮਾਵਿਆ, ਜਦੋਂ ਵਕਤ ਲੰਘ ਜਾਂਦਾ, ਡੂਮਣੀ ਉਦੋਂ ਆਲ ਪਤਾਲ ਗਾਉਂਦੀ ਆ, ਉਦੋਂ ਉਹਦੇ ਵੀ ਮਿੰਨਤਾਂ ਕਰਦੀ ਆ, ਤਰਲੇ ਉਹਦੇ ਵੀ ਕਰਦੀ ਆ। ਜਦੋਂ ਵਕਤ ਹੁੰਦਾ ਬੰਦੇ ਕੋਲੇ, ਉਦੋਂ ਸਭ ਕੁਝ ਕਰਨਾ ਚਾਹੀਦਾ। ਜਦੋਂ ਵਕਤ ਲੰਘ ਜਾਂਦਾ ਤੁਹਾਡੇ ਕੋਲੇ, ਉਦੋਂ ਤੁਸੀਂ ਮਿੰਨਤਾਂ ਵੀ ਕਰਦੇ ਹੋ ਲੋਕਾਂ ਦੀਆਂ, ਉਦੋਂ ਬੇਅਰਥ ਆ ਸਾਰਾ ਕੁਛ ਇਹ। ਅੱਜ ਇੰਨੀ ਜਿਹੜੀ ਬੇਨਤੀ ਕਰਨੀ ਸੀ, ਇੰਨੀਆਂ ਤੁਹਾਡੇ ਨਾਲ ਸਾਂਝਾਂ ਪਾਉਣੀਆਂ ਸੀ। ਬਾਕੀ ਉਹ ਅਗਲੀ ਵੀਡੀਓ ਤੁਹਾਡੇ ਸਬੂਤਾਂ ਸਮੇਤ ਜਿਹੜੀ ਬਾਦਲ ਨੇ ਜਿਹੜਾ ਕੀ ਕੁਛ ਕੀਤਾ ਤੇ ਉਹ ਵੀ ਲੈ ਕੇ ਆਵਾਂਗੇ। ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਵੇਖਣਾ, ਆਪਣੇ ਯਾਰਾਂ ਦੋਸਤਾਂ ਨਾਲ ਸਾਂਝੀ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।